ਬਾਪੂ ਜੀ, ਪੋਤਿਆਂ ਦੇ ਸਿਰ ਤੇ ਹੱਥ ਰੱਖ ਕੇ ਅੱਖਾਂ ਕਿਉਂ ਭਰਦੇ ਆ ਤੁਸੀਂ?
ਅੱਖਾਂ ਫਿਰ ਅਸੀਂ ਕੀ ਕਰੀਏ, ਦੁੱਖ ਆਉਂਦਾ, ਨੂੰਹ ਮਰ ਗਈ ਆ ਤੇ ਫਿਰ ਬੱਚੇ ਨਿੱਕੇ ਨਿੱਕੇ, ਹੁਣ ਮੈਂ ਇਹਨਾਂ ਨੂੰ ਪਾਲਣਾ ਵੀ ਆ।
ਤੇ ਇੱਥੇ ਕਿੰਨੇ ਦਿਨ ਪਾਣੀ ਵਗਿਆ ਸੀ ਲਗਾਤਾਰ?
ਪਾਣੀ ਇੱਥੇ ਆਪਣੇ 22 ਦਿਨ ਵਗ ਗਿਆ ਜੀ। 21-22 ਦਿਨ ਪਾਣੀ ਪੂਰਾ ਫੁੱਲ ਹੋ ਗਿਆ ਇੱਥੇ।
22 ਦਿਨ ਵਗਣ ਕਰਕੇ ਨੁਕਸਾਨ ਹੋਇਆ ਘਰਾਂ ਦਾ?
ਨੁਕਸਾਨ ਤਾਂ ਹੀ ਹੋ ਗਿਆ। ਉਹ ਬਾਥਰੂਮ, ਲੈਟਰਿੰਗ ਸਭ ਢਹਿ ਗਏ, ਕਮਰੇ ਵੀ ਬਹਿ ਗਏ ਸਾਰੇ, ਪਾਟ ਗਏ ਤੇ ਕੋਈ ਵਸੇਬਾ ਜਿਹਾ ਨਹੀਂ ਆਵੇ ਤਰਪਾਲ ਲਾ ਕੇ, ਤੇ ਇਸ ਕਰਕੇ ਗੁਜ਼ਾਰਾ ਕਰਨ ਦੇ।
ਤੁਸੀਂ ਕਿਹੜੀ ਗੱਲੋਂ ਰੋਂਦੇ ਆ ਜੀ?
ਬਸ ਇਸ ਤਰ੍ਹਾਂ ਹੀ ਇਹਨਾਂ ਨੂੰ ਵੇਖ ਕੇ, ਬੱਚਿਆਂ ਨੂੰ।
ਘਰ ਵੱਲ ਵੇਖ ਕੇ ਮਾੜਾ।
ਨੂੰਹ ਚਲੀ ਗਈ ਇਸ ਦੁਨੀਆ ਤੋਂ ਤੇ ਪੋਤਿਆਂ ਵੱਲ ਵੇਖ ਕੇ ਰੋਣਾ ਆਉਂਦਾ?
ਹਾਂਜੀ, ਹਾਂਜੀ।
ਕੀ ਹੋਇਆ ਸੀ ਨੂੰਹ ਦੇ ਨਾਲ ਇਦਾਂ ਦਾ?
ਨੂੰਹ ਨੂੰ ਅਟੈਕ ਹੀ ਹੋਇਆ ਸੀ।
ਤੇ ਤੂੰ ਆ ਸਿਰ ਤੇ ਪਰਨਾ ਕਿਉਂ ਬੰਨ੍ਹਿਆ?
ਮੈਂ ਜੂੜਾ ਰੱਖਣ ਡਿਆ।
ਅੱਛਾ, ਜੂੜਾ ਰੱਖਣ ਡਿਆ ਵਾ ਤੇ ਸਿਰ ਤੇ ਜਿਹੜਾ ਪਰਨਾ ਬੰਨ੍ਹਣਾ ਸ਼ੁਰੂ ਕਰਤਾ।
ਹਾਂਜੀ।
ਕਿੰਨੇ ਪੁੱਤ ਆ ਤੁਹਾਡੇ?
ਮੇਰੇ ਪੁੱਤ ਹੈਗੇ ਨੇ ਚਾਰ।
ਚਾਰੇ ਪੁੱਤ ਦਿਹਾੜੀ ਕਰਦੇ?
ਤਿੰਨ ਪੁੱਤ, ਤਿੰਨ ਧੀਆਂ।
ਤਿੰਨੇ ਪੁੱਤ ਦਿਹਾੜੀ ਕਰਦੇ?
ਹਾਂਜੀ, ਹਾਂਜੀ।
ਕਿੱਥੇ ਕੰਮ ਕਰਨ ਜਾਂਦੇ ਹੋ?
ਦਿਹਾੜੀ ਮਿਸਤਰੀਆਂ ਦੇ ਨਾਲ ਚਲੇ ਜਾਈਦਾ, ਜ਼ਿਮੀਂਦਾਰ ਦੇ ਨਾਲ ਚਲੇ ਜਾਈਦਾ।
ਰੋਜ਼ ਮਿਲ ਜਾਂਦੀ ਦਿਹਾੜੀ?
ਨਹੀਂ, ਕਈ ਕਈ ਵਾਰ ਨਹੀਂ ਵੀ ਮਿਲਦੀ। ਕੰਮ ਲਗਾਤਾਰ ਨਹੀਂ ਮਿਲਦਾ ਜਿਵੇਂ।
ਕਿੰਨੀ ਮਜ਼ਦੂਰੀ ਹੈ ਤੁਹਾਡੀ?
ਮਜ਼ਦੂਰੀ 300, 350 ਰੁਪਈਆ ਮਿਲ ਜਾਂਦੀ ਹੈ।
ਤੇ ਗੁਜ਼ਾਰਾ ਹੋ ਜਾਂਦਾ 300, 350?
ਗੁਜ਼ਾਰਾ ਵੇਖੋ ਜੀ, ਕੀ ਕਰ ਸਕਦੇ ਹਾਂ।
ਜਦੋਂ ਇਹਨਾਂ ਬੱਚਿਆਂ ਦੇ ਵੱਲ ਦੇਖਦੇ ਹੋ, ਜਦੋਂ ਆਪਦੇ ਬੱਚੇ ਨੂੰ ਚੁੱਕ ਕੇ ਆਪਦੀ ਛਾਤੀ ਨਾਲ ਲਾਉਂਦੇ ਹੋ, ਤੇ ਇੱਕ ਪਾਸੇ ਇਹ ਬੱਚੇ ਆ ਜਿਨ੍ਹਾਂ ਦੀ ਮਾਂ ਹੀ ਨਹੀਂ ਹੈਗੀ ਇਸ ਦੁਨੀਆ ਤੇ।
ਬੜਾ ਦੁੱਖ ਲੱਗਦਾ ਉਦੋਂ, ਜਦੋਂ ਮਾੜਾ ਜਿਹਾ ਝਿੜਕੀ ਦਾ, ਹਾਏ ਮਾਂ ਕਹਿ ਕੇ ਰੋਂਦੇ, ਬੜੇ ਰੁੱਗ ਪਰਿੰਦੇ ਉਦੋਂ, ਵੀ ਅੱਜ ਇਹਨਾਂ ਦੀ ਵੀ ਮਾਂ ਹੁੰਦੀ, ਇਹਨਾਂ ਨੂੰ ਸਾਂਭ ਲੈਂਦੀ।
ਮੇਰੇ ਪਿਛਲੇ ਪਾਸੇ ਤੰਬੂ ਦੀਆਂ ਤੇ ਪਏ ਹੋਏ ਮੰਜਿਆਂ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਸ਼ਾਇਦ ਮੈਂ ਕਿਸੇ ਤੰਬੂ ਦੇ ਵਿੱਚ ਬੈਠ ਕੇ ਕੋਈ ਇੰਟਰਵਿਊ ਕਰਨ ਜਾ ਰਿਹਾ ਹਾਂ। ਬਿਲਕੁਲ ਨਹੀਂ, ਮੈਂ ਸਤਲੁਜ ਦਰਿਆ ਦੇ ਕੰਢੇ ਆਂ, ਜਿਸ ਸਤਲੁਜ ਤੇ ਬਿਆਸ ਨੇ ਤਬਾਹੀ ਮਚਾਈ ਹੋਈ ਹੈ ਬਹੁਤ ਸਾਰੇ ਪਿੰਡਾਂ ਦੇ ਵਿੱਚ। ਉਹ ਤਬਾਹੀ ਅੱਗੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਮਚੀ ਹੋਈ ਹੈ ਤੇ ਸਭ ਤੋਂ ਵੱਧ ਮਾਰ ਝੱਲਣ ਵਾਲਾ ਪਿੰਡ ਹੈ ਟੱਲੀ ਗੁਲਾਮ ਫਿਰੋਜ਼ਪੁਰ ਦਾ। ਇਹ ਉਹ ਪਿੰਡ ਹੈ ਜਿਨੇ 22 ਦਿਨ ਲਗਾਤਾਰ ਹੜ੍ਹਾਂ ਦੇ ਪਾਣੀ ਦੀ ਮਾਰ ਝੱਲੀ ਆ। ਬਹੁਤ ਸਾਰੇ ਹੱਸਦੇ ਵਸਦੇ ਘਰ ਤਬਾਹ ਹੋਏ ਨੇ ਤੇ ਹਾਲ ਦੇ ਵਿੱਚ ਜਿਹੜੀਆਂ ਤੰਬੂ ਵਾਲੀਆਂ ਤੇ ਮੰਜਿਆਂ ਵਾਲੀਆਂ ਆਰਜੀ ਤਸਵੀਰਾਂ ਦੇਖ ਰਹੇ ਹੋ, ਇਹ ਕਿਸੇ ਆਰਜੀ ਤੌਰ ਤੇ ਲੱਗੇ ਹੋਏ ਤੰਬੂ ਦੀਆਂ ਨਹੀਂ, ਸਗੋਂ ਘਰ ਤਬਾਹ ਹੋਣ ਕਰਕੇ ਮਜਬੂਰੀ ਵਸ ਲਗਾਉਣਾ ਪਿਆ ਤੰਬੂ ਹੈ। ਇਸੇ ਨੂੰ ਲੈ ਕੇ ਪਰਿਵਾਰ ਦੇ ਕੁਝ ਮੈਂਬਰ ਨੇ ਸਾਡੇ ਨਾਲ, ਜਿਹੜੇ ਮਜ਼ਦੂਰੀ ਕਰਕੇ ਆਪਦੇ ਬੱਚਿਆਂ ਦਾ, ਆਪਦੇ ਪਰਿਵਾਰਾਂ ਦਾ ਗੁਜ਼ਾਰਾ ਮਸਾਂ ਹੀ ਚਲਾਉਂਦੇ ਨੇ, ਇੱਕ ਦਿਹਾੜੀਆਂ ਕਰਦੇ ਨੇ। ਔਰ ਇਸੇ ਨੂੰ ਲੈ ਕੇ ਤਮਾਮ ਸਾਰੀਆਂ ਤਸਵੀਰਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਏ। ਇਹ ਉਹ ਕਮਰਾ ਹੈ ਜਿਸ ਕਮਰੇ ਦੇ ਵਿੱਚ ਇੱਕ ਜਾਂ ਦੋ ਨਹੀਂ, ਸਗੋਂ ਸੱਤ-ਸੱਤ ਪਰਿਵਾਰ ਦੇ, ਅੱਠ-ਅੱਠ ਪਰਿਵਾਰ ਦੇ ਜਿਹੜੇ ਮੈਂਬਰ ਆ, ਉਹ ਆਪਦੀ ਜ਼ਿੰਦਗੀ ਦਾ ਗੁਜ਼ਾਰਾ ਕਰਦੇ ਪਏ ਨੇ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਕਰੀਬਨ 22 ਦਿਨ ਲਗਾਤਾਰ ਪਾਣੀ ਨੇ ਵਗਣ ਕਰਕੇ ਇੱਥੇ ਪਾੜ ਪਾਏ ਹੋਏ ਨੇ। ਘਰ ਦੀਆਂ ਜਿਹੜੀਆਂ ਕੰਧਾਂ ਨੇ ਉਹ ਢਹਿ ਢੇਰੀ ਕੀਤੀਆਂ ਹੋਈਆਂ ਨੇ। ਪਰਿਵਾਰ ਦੇ ਮੈਂਬਰ ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਛੋਟੇ-ਛੋਟੇ ਬੱਚਿਆਂ ਨੇ ਸਿਰ ਦੇ ਉੱਪਰ ਦਸਤਾਰਾਂ ਸਜਾਈਆਂ ਹੋਈਆਂ ਨੇ, ਜੂੜੇ ਕੀਤੇ ਹੋਏ ਨੇ ਔਰ ਖਾਸ ਤੌਰ ਤੇ ਇਹ ਗੁਰਸਿੱਖ ਪਰਿਵਾਰ ਹੈ, ਘਰ ਦੇ ਮੁਖੀ ਵੀ ਗੁਰਸਿੱਖ ਨੇ। ਔਰ ਇਸੇ ਨੂੰ ਲੈ ਕੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਨਾਲ ਗੱਲਬਾਤ ਕਰਾਂਗੇ, ਜਿਹੜੇ ਲੋਕਾਂ ਨੂੰ ਅੱਜ ਮਜਬੂਰੀ ਵਸ ਆਪਦੇ ਬਣੇ ਹੋਏ ਕਮਰੇ ਛੱਡ ਕੇ ਮਜਬੂਰੀ ਵਸ ਤੰਬੂ ਲਗਾ ਕੇ ਆਪਦੀ ਜ਼ਿੰਦਗੀ ਦੇ ਚਾਰ ਦਿਹਾੜੇ ਬਸਰ ਕਰਨੇ ਪੈ ਰਹੇ ਆ। ਗੱਲਬਾਤ ਕਰਦੇ ਹਾਂ। ਕੀ ਨਾਂ ਆ ਜੀ ਤੁਹਾਡਾ?
ਜਰਨੈਲ ਸਿੰਘ ਜੀ ਮੇਰਾ ਨਾਮ।
ਟੱਲੀ ਗੁਲਾਮ ਦੇ ਰਹਿਣ ਵਾਲੇ?
ਹਾਂਜੀ, ਪਿੰਡ ਟੱਲੀ ਗੁਲਾਮ।
ਤੇ ਜਿਹੜੇ ਇਹ ਤੁਹਾਡੇ ਘਰ ਢਹਿੰਦੇ ਹੋਏ ਨਜ਼ਰ ਆ ਰਹੇ ਆ, ਜਿਹੜਾ ਤੁਹਾਨੂੰ ਤੰਬੂ ਲਾਉਣਾ ਪਿਆ ਆ, ਤੰਬੂ ਲਾਉਣ ਦਾ ਕਾਰਨ ਕੀ ਹੈ ਤੁਹਾਡਾ ਸਭ ਤੋਂ ਪਹਿਲਾਂ?
ਦਾ ਕਾਰਨ ਕਮਰਾ ਬਹਿ ਗਿਆ, ਬਹਿ ਗਿਆ ਤੇ ਉਹ ਡਿੱਗਣ ਵਾਲੇ ਡਰਦੇ ਵੜਦੇ ਨਹੀਂ, ਪਰਿਵਾਰ ਨਾ ਮਰ ਜਾਂਦਾ ਹੋਵੇ। ਪਾਣੀ ਦੇ ਨਾਲ ਸਾਰਾ ਕੁਝ ਹੋ ਗਿਆ, ਹੜ੍ਹ ਮਾਰ ਗਿਆ। ਹਾਂਜੀ।
ਕਿੰਨੇ ਕਮਰੇ ਆ ਤੁਹਾਡੇ ਕੋਲੇ?
ਕਮਰੇ ਸਾਡੇ ਕੋਲ ਹੀ ਤਿੰਨ।
ਤਿੰਨਾਂ ਦੇ ਇਹੀ ਹਾਲਾਤ?
ਤਿੰਨਾਂ ਦਾ ਇਹੋ ਹਾਲ ਹੋ ਗਿਆ, ਬਹਿ ਗਏ ਸਾਰੇ।
ਤੇ ਕਿੰਨੇ ਜੀ ਹੋ ਤੁਸੀਂ?
ਅਸੀਂ ਜੀ ਤੇ ਪਰਿਵਾਰ 10।
10 ਜੀ ਤੇ ਤੁਹਾਡੇ ਕੋਲੇ ਤਿੰਨ ਕਮਰੇ ਆ?
ਹਾਂਜੀ। ਹਾਂਜੀ, ਤਿੰਨ।
ਤੇ ਗੁਜ਼ਾਰਾ ਹੋ ਜਾਂਦਾ ਤਿੰਨ ਟੱਬਰਾਂ ਦਾ?
ਕੀ ਕਰੀਏ, ਇਸ ਤਰ੍ਹਾਂ ਗਰੀਬ ਆ, ਨਹੀਂ ਪੈਂਦਾ ਕੋਈ। ਅਸੀਂ ਤਾਂ ਹਰ ਸਮੇਂ ਜਦੋਂ ਇੱਕ ਸਮਾਂ ਪਰਦਾ ਛੱਡਿਆ ਸੀ ਐਤਕੀਂ, ਫੇਰ ਉਹ ਪਰਾਰ ਵੀ ਉਹ ਹਾਲ ਸੀ 2 ਸਾਲ। ਤੇ ਫਿਰ ਨਹੀਂ ਕਮਜ਼ੋਰੀ ਨਿਕਲਦੀ ਨਹੀਂ, ਕਿਸ ਤਰ੍ਹਾਂ ਨਿਕਲੇ ਸਾਰਾ ਕੁਛ। ਦਿਹਾੜੀ ਦੱਪਾ ਵੀ ਰੁਕ ਜਾਂਦਾ ਬਾਹਰੋਂ, ਨਹੀਂ ਜਾਇਆ ਜਾਂਦਾ ਕਿਸੇ ਬੰਨੇ।
ਕਿੰਨੇ ਪੁੱਤ ਆ ਤੁਹਾਡੇ?
ਮੇਰੇ ਪੁੱਤ ਹੈਗੇ ਨੇ ਚਾਰ।
ਚਾਰੇ ਪੁੱਤ ਦਿਹਾੜੀ ਕਰਦੇ?
ਤਿੰਨ ਪੁੱਤ, ਤਿੰਨ ਧੀਆਂ।
ਤਿੰਨੇ ਪੁੱਤ ਦਿਹਾੜੀ ਕਰਦੇ?
ਹਾਂਜੀ, ਹਾਂਜੀ, ਦਿਹਾੜੀ ਕਰਦੇ। ਤਿੰਨੇ ਦਿਹਾੜੀ ਮੈਂ ਘਰ ਦਾ ਮਾਲ ਡੰਗਰ ਮਾੜਾ ਮੋਟਾ ਰੱਖਿਆ ਤੇ ਉਹ ਵੀ ਸਾਂਭਦਾ, ਤੇ ਜਦੋਂ ਕਿਤੇ ਮੇਰਾ ਵੀ ਮੌਕਾ ਮਿਲ ਜੇ, ਮੈਂ ਵੀ ਦਿਹਾੜੀ ਚਲੇ ਜਾਂਦਾ।
ਤੇ ਤੁਸੀਂ ਕੀ ਕੰਮ ਕਰਦੇ ਹੋ ਜੀ?
ਹਾਂਜੀ।
ਤਾਂ ਕਿੰਨੇ ਦਿਨ ਪਾਣੀ ਵਗਿਆ ਸੀ ਇੱਥੇ? ਕਿਉਂਕਿ ਜਿਹੜਾ ਬੰਨ੍ਹ ਦੇ ਨਾਲ ਹੀ ਆ ਬਿਲਕੁਲ ਹੀ ਪਿੰਡ ਆ, ਇੱਥੇ ਦਰਿਆ ਮੈਨੂੰ ਲੱਗਦਾ ਵੀ ਕਿਲੋਮੀਟਰ ਆ ਇੱਥੋਂ। ਤੇ ਇੱਥੇ ਕਿੰਨੇ ਦਿਨ ਪਾਣੀ ਵਗਿਆ ਸੀ ਲਗਾਤਾਰ?
ਪਾਣੀ ਇੱਥੇ ਆਪਣੇ 22 ਦਿਨ ਵਗ ਗਿਆ ਜੀ। 21-22 ਦਿਨ ਪਾਣੀ ਪੂਰਾ ਫੁੱਲ ਹੋ ਗਿਆ ਇੱਥੇ।
22 ਦਿਨ ਵਗਣ ਕਰਕੇ ਨੁਕਸਾਨ ਹੋਇਆ ਘਰਾਂ ਦਾ?
ਨੁਕਸਾਨ ਤਾਂ ਹੀ ਹੋ ਗਿਆ ਬਸ। ਉਹ ਬਾਥਰੂਮ, ਲੈਟਰਿੰਗ ਸਭ ਢਹਿ ਗਏ, ਕਮਰੇ ਵੀ ਬਹਿ ਗਏ ਸਾਰੇ, ਪਾਟ ਗਏ ਆ। ਤੇ ਕੋਈ ਵਸੇਬਾ ਜਿਹਾ ਨਹੀਂ ਆਵੇ ਤਰਪਾਲ ਲਾ ਕੇ, ਤੇ ਇਸ ਕਰਕੇ ਗੁਜ਼ਾਰਾ ਕਰਨ ਡਏ ਆ। ਦੋ ਪੋਤਰੇ, ਨੂੰਹ ਮੇਰੀ ਮਰੀ ਆ, ਇਹਨਾਂ ਨੂੰ ਦਾਦੀ ਦਾਦੇ ਕੋਲ, ਸਾਡੇ ਕੋਲ ਹੀ ਆ, ਦੋਵਾਂ ਕੋਲ ਹੀ। ਤੇ ਇਹ ਬਹੁਤ ਮਜਬੂਰੀ ਨਾਲ ਬਹੁਤ ਤੰਗ ਹੋਏ ਆ ਤੇ ਮਹਾਰਾਜ ਦੀ ਮਰਜ਼ੀ ਹੈ ਜਿਸ ਤਰ੍ਹਾਂ।
ਬਾਪੂ ਜੀ, ਪੋਤਿਆਂ ਦੇ ਸਿਰ ਤੇ ਹੱਥ ਰੱਖ ਕੇ ਅੱਖਾਂ ਕਿਉਂ ਭਰਦੇ ਆ ਤੁਸੀਂ?
ਅੱਖਾਂ ਫਿਰ ਅਸੀਂ ਕੀ ਕਰੀਏ? ਦੁੱਖ ਆਉਂਦਾ, ਨੂੰਹ ਮਰ ਗਈ ਆ ਤੇ ਫਿਰ ਬੱਚੇ ਨਿੱਕੇ ਨਿੱਕੇ, ਹੁਣ ਮੈਂ ਇਹਨਾਂ ਨੂੰ ਪਾਲਣਾ ਵੀ ਆ ਤੇ ਸਾਰਾ ਕੁਛ ਜਾਂ ਪਾਲਣਾ ਤੇ ਰੱਬ ਨੇ ਕਰਨਾ, ਪਰ ਫਿਰ ਜਦੋਂ ਇਹਨਾਂ ਲੋਇਆ ਨਾ ਮੈਨੂੰ ਸਾਲ ਐਡਾ
ਭੈਣ ਜੀ, ਤੁਸੀਂ ਕਿਹੜੀ ਗੱਲੋਂ ਰੋਂਦੇ ਜੀ?
ਬਸ ਇਸ ਤਰ੍ਹਾਂ ਹੀ ਇਹਨਾਂ ਨੂੰ ਵੇਖ ਕੇ, ਬੱਚਿਆਂ
ਇੱਕ ਘਰ ਵੱਲ ਵੇਖ ਕੇ ਮਾੜਾ ਮੋਟਾ।
ਇੱਕ ਜਿਹੜਾ ਘਰ ਸੀ ਮਾੜਾ ਮੋਟਾ, ਉਹ ਵੀ ਡਿੱਗਣ ਡਿਆ। ਆਵੇ ਕਮਰੇ ਦੀਆਂ ਟਾਈਲਾਂ ਵੀ ਡਿੱਗਣ ਡਈਆਂ, ਬਾਲੇ ਟੁੱਟਣ ਡਏ।
ਨੂੰਹ ਚਲੀ ਗਈ ਇਸ ਦੁਨੀਆ ਤੋਂ ਤੇ ਪੋਤਿਆਂ ਵੱਲ ਵੇਖ ਕੇ ਰੋਣ ਆਉਂਦਾ।
ਹਾਂਜੀ ਹਾਂਜੀ।
ਕੀ ਹੋਇਆ ਸੀ ਨੂੰਹ ਦੇ ਨਾਲ ਇਦਾਂ ਦਾ?
ਨੂੰਹ ਨੂੰ ਅਟੈਕ ਹੀ ਹੋਇਆ ਸੀ। ਜਿਹੜੀ ਗੱਲ ਆ, ਅਟੈਕ ਹੋ ਗਿਆ।
ਕਿੰਨੇ ਪੁੱਤ ਆ ਜਿਹੜੇ ਉਹ ਇਦਾਂ ਮਾਂ ਮੀਟਰ ਨੇ, ਮਾਂ ਤੋਂ ਬਿਨਾਂ ਅੱਜ ਤੁਹਾਡੇ ਜਿਹੜੇ ਪੋਤੇ ਆ ਤੁਹਾਡੇ ਕੋਲੇ?
ਆਵੇ ਦੋ ਕਾਕੇ, ਦੋ ਕਾਕੇ ਹੀ ਉਹਦੇ। ਹਾਂ।
ਪਿਓ ਕੀ ਕਰਦਾ ਹੈ?
ਪਿਓ ਵਿਚਾਰਾ ਦਿਹਾੜੀ ਦੱਪਾ ਹੀ। ਬਸ ਦਿਹਾੜੀ ਦੱਪਾ ਹੀ ਕਰਦੇ ਤਿੰਨੇ ਹੀ ਭਰਾ। ਹਾਂਜੀ।
ਆਮ ਕਰਕੇ ਇਹ ਕਿਹਾ ਜਾਂਦਾ ਕਿ ਮਾਂ ਤੋਂ ਬਿਨਾਂ ਬੱਚੇ ਰੁਲ ਜਾਂਦੇ ਆ।
ਰੁਲ ਜਾਂਦੇ ਆ। ਤੇ ਹੁਣ ਗਲ ਨੂੰ ਲਾਈ ਬੈਠੇ, ਕੀ ਕਰਗੇ? ਹੈਂ, ਆਪਦੀ ਅਣਸਾ ਤੇ ਬੜਾ ਦੁੱਖ ਆਉਂਦਾ ਵੀ ਆ ਇਹਨਾਂ ਦਾ ਵੇਖਣ ਕਰਨ ਦਾ ਟਾਈਮ ਸੀ ਤੇ ਆ ਸਾਲ ਵੇਖਣ ਡਏ ਇਹਨਾਂ ਦਾ।
ਇਹ ਬੱਚੇ ਕਦੇ ਤੁਹਾਡੇ ਕੋਲੇ ਗੱਲਾਂ ਤੇ ਕਰਦੇ ਹੋਣਗੇ ਆਪਦੀ ਮਾਂ ਬਾਰੇ?
ਹਾਂ ਹਾਂ, ਕਰਦੇ ਕਰਦੇ ਕਰਦੇ।
ਕਿੰਨੇ ਸਾਲ ਦੇ ਸੀ ਇਹ ਜਦੋਂ ਇਹਨਾਂ ਦੀ ਮਾਂ ਚਲੀ ਗਈ?
ਉਹਨੂੰ 2023 ਚ।
ਤੇ ਅੱਜ ਘਰ ਨੂੰ ਤਰੇੜਾਂ ਆ ਗਈਆਂ ਜੀ ਪਾਣੀ ਕਰਕੇ?
ਹਾਂਜੀ ਹਾਂਜੀ, ਪਾਣੀ ਕਰਕੇ।
ਕਿੰਨਾ ਕੁ ਨੁਕਸਾਨ ਹੋ ਗਿਆ? ਹੋਰ ਘਰਾਂ 'ਚ ਵੀ ਵੜਿਆ ਅੰਦਰ ਪਾਣੀ ਤੁਹਾਡੇ ਜੀ?
ਹਾਂ ਹਾਂ, ਸਾਰੇ ਵੜਿਆ ਵਾ। ਬਾਥਰੂਮ ਵੀ ਉਹ ਬਾਹਰ ਡਿੱਗੇ ਪਏ। ਹਾਂ, ਲੈਟਰੀਨ ਬਾਥਰੂਮ।
ਤਾਂ ਬਾਈ ਜੀ, ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਦਿਹਾੜੀ ਕਰਦੇ ਹਾਂ।
ਕਿੱਥੇ ਕੰਮ ਕਰਨ ਜਾਂਦੇ ਹੋ?
ਦਿਹਾੜੀ ਮਿਸਤਰੀਆਂ ਦੇ ਨਾਲ ਚਲੇ ਜਾਈਦਾ, ਜ਼ਿਮੀਂਦਾਰ ਦੇ ਨਾਲ ਚਲੇ ਜਾਈਦਾ।
ਰੋਜ਼ ਮਿਲ ਜਾਂਦੀ ਦਿਹਾੜੀ?
ਨਹੀਂ, ਕਈ ਕਈ ਵਾਰ ਨਹੀਂ ਵੀ ਮਿਲਦੀ। ਕੰਮ ਲਗਾਤਾਰ ਨਹੀਂ ਮਿਲਦਾ ਜਿਵੇਂ।
ਕਿੰਨੀ ਮਜ਼ਦੂਰੀ ਹੈ ਤੁਹਾਡੀ?
ਮਜ਼ਦੂਰੀ 300-350 ਰੁਪਈਆ ਮਿਲ ਜਾਂਦੀ ਹੈ।
ਤੇ ਗੁਜ਼ਾਰਾ ਹੋ ਜਾਂਦਾ 300-350 ਨਾਲ?
ਜ਼ਿਆਦਾ ਵੇਖੋ ਜੀ, ਕੀ ਕਰ ਸਕਦੇ ਹਾਂ। ਤਿੰਨ ਜਣੇ ਆ, ਤਿੰਨੇ ਭਰਾ, ਤਿੰਨੇ ਘਰ ਚਲਾਉਣੇ ਆ ਸੌਦਾ ਪਾਣੀ ਦਾ। ਬਾਪੂ ਵਿਚਾਰੇ ਤੋਂ ਨਹੀਂ ਹੁੰਦਾ ਕੰਮ, ਪਹਿਲਾਂ ਜਾਂਦਾ ਰਿਹਾ ਸਾਡੇ ਨਾਲ ਦਿਹਾੜੀ ਦੱਪਾ।
ਤਾਂ ਭੈਣ ਜੀ ਵੀ ਨੇ ਸਾਡੇ ਨਾਲ, ਛੋਟੇ ਛੋਟੇ ਬੱਚੇ, ਦੇਖ ਸਕਦੇ ਹੋ ਤਸਵੀਰਾਂ। ਭੈਣ ਜੀ, ਇਹ ਘਰ ਦੇ ਸਭ ਤੋਂ ਪਹਿਲਾਂ ਤਾਂ ਦੱਸੋ ਕਿ ਹਾਲਾਤ ਕਿੱਦਾਂ ਦੇ ਆ, ਕਿਉਂਕਿ ਇੱਕ ਪਾਸੇ ਤੇ ਦਰਿਆ ਦੇ ਕੰਢੇ ਵਸੇ ਹੋਏ ਹੋ, ਦੂਜੇ ਪਾਸੇ ਕੁਦਰਤੀ ਆਫਤ ਪੈ ਗਈ, ਘਰ ਆ ਜਿਹੜਾ ਡਿੱਗਣ ਦੇ ਕਿਨਾਰੇ ਬਣੇ ਹੋਏ ਆ। ਇਸ ਚੀਜ਼ ਨੂੰ ਲੈ ਕੇ ਡਰ ਤੇ ਸਤਾਉਂਦਾ ਹੀ ਰਹਿੰਦਾ ਹੋਣਾ।
ਬਹੁਤ ਜ਼ਿਆਦਾ ਡਰ ਆਉਂਦਾ, ਤਾਂ ਹੀ ਤੇ ਤਰਪਾਲਾਂ ਲਾਈਆਂ ਹੋਈਆਂ ਵੀ ਕਿਤੇ ਬੱਚੇ ਲੈ ਕੇ ਸਾਰੇ ਪੂਲ ਨਾ ਚਲੇ ਜਾਈਏ ਅਸੀਂ। ਤਾਂ ਕਰਕੇ ਬਾਹਰ ਹੀ ਸੌਂ ਜਾਈ ਤਾਂ ਅੰਦਰ ਨਹੀਂ ਵੜਦੇ ਅਸੀਂ, ਡਰਦੇ। ਹਾਂਜੀ।
ਤਾਂ ਹੀ ਤੰਬੂ ਲਾਉਣਾ ਪਿਆ ਜੀ?
ਹਾਂਜੀ, ਤਾਂ ਹੀ ਤੰਬੂ ਲਾਉਣਾ ਪਿਆ ਜੀ। ਅੱਗੇ ਸਾਡੇ ਦੋ ਜੀ ਗਏ ਚਲੇ ਨੇ, ਇੱਕ ਉਧਰੋਂ ਭਾਜੀ, ਉਧਰੋਂ ਇਹਨਾਂ ਦੀ ਮੰਮੀ ਗਈ ਹੋਈ ਹੈ। ਇਸ ਕਾਰਨ ਸਾਨੂੰ ਡਰ ਬਹੁਤ ਲੱਗਦਾ ਪਾਣੀ ਤੋਂ। ਹਾਂਜੀ।
ਤਾਂ ਜਿਵੇਂ ਇਹਨਾਂ ਬੱਚਿਆਂ ਦੀ ਮਾਂ ਜਾ ਚੁੱਕੀ ਆ, ਤਾਂ ਜਦੋਂ ਇਹਨਾਂ ਬੱਚਿਆਂ ਦੇ ਵੱਲ ਦੇਖਦੇ ਹੋ, ਜਦੋਂ ਆਪਦੇ ਬੱਚੇ ਨੂੰ ਚੁੱਕ ਕੇ ਆਪਦੀ ਛਾਤੀ ਨਾਲ ਲਾਉਣੇ ਹੋ, ਤੇ ਇੱਕ ਪਾਸੇ ਇਹ ਬੱਚੇ ਆ ਜਿਨ੍ਹਾਂ ਦੀ ਮਾਂ ਹੀ ਨਹੀਂ ਹੈਗੀ ਇਸ ਦੁਨੀਆ ਤੇ।
ਹਾਂਜੀ, ਬੜਾ ਦੁੱਖ ਲੱਗਦਾ ਉਦੋਂ, ਜਦੋਂ ਮਾੜਾ ਜਿਹਾ ਝਿੜਕੀ ਦਾ ਹਾਏ ਮਾਂ ਕਹਿ ਕੇ ਰੋਂਦੇ, ਬੜੇ ਰੁੱਗ ਪਰਿੰਦੇ ਉਦੋਂ ਵੀ ਅੱਜ ਇਹਨਾਂ ਦੀ ਵੀ ਮਾਂ ਹੁੰਦੀ, ਇਹਨਾਂ ਨੂੰ ਸਾਂਭ ਲੈਂਦੀ। ਬਹੁਤ ਦੁੱਖ ਲੱਗਦਾ ਜੀ ਇਹਨਾਂ ਵੱਲ ਵੇਖ ਕੇ ਤੇ ਬੜਾ ਜ਼ਿਆਦਾ ਹੀ ਦੁੱਖ ਲੱਗਦਾ ਮੈਨੂੰ, ਪਰ ਸਾਂਭੀ ਜਾਂਦੀ ਮੈਂ। ਨਹੀਂ ਕੋਈ ਨਹੀਂ, ਜਿੱਥੇ ਦੋ ਸਾਂਭਣੇ ਉੱਥੇ ਚਾਰ ਸਾਂਭਣ 'ਚ ਕੋਈ ਫਰਕ ਨਹੀਂ ਪੈਂਦਾ ਮੈਨੂੰ। ਬੜਾ ਦੁੱਖ ਲੱਗਦਾ ਜੀ ਇਹਨਾਂ ਵੱਲ ਵੇਖ ਕੇ ਤੇ ਮੈਨੂੰ ਕਿਤੇ ਜਾਣ ਨੂੰ ਨਹੀਂ ਜੀ ਕਰਦਾ। ਮੈਂ ਉਹਦੇ ਪੇਕੇ ਵੀ ਛੱਡੀ ਬੈਠੀ ਵੀ ਨਹੀਂ ਜਾਣਾ, ਇਹ ਜਵਾਕ ਇਕੱਲੇ ਰਹਿ ਜਾਂਦੇ। ਜਦੋਂ ਦੋ ਲੈ ਕੇ ਜਾਂਦੀ ਮੈਨੂੰ ਬੜਾ ਦੁੱਖ ਲੱਗਦਾ ਹੋਏ, ਬੜੇ ਬੁਰੇ ਹਾਲ ਹੁੰਦੇ ਮੇਰੇ ਨਾਲ। ਬਸ ਧੰਨਵਾਦ ਵੀਰੇ।
ਯਾਦ ਕਰਦੇ ਆਪਦੀ ਮਾਂ ਨੂੰ ਵੈਸੇ?
ਹਾਂਜੀ, ਕਰਦੇ ਆ। ਜਦੋਂ ਮਾੜਾ ਜਿਹਾ ਝਿੜਕਣਾ ਤੇ ਪੈਂਦਾ, ਝਿੜਕਦੇ ਹਾਏ ਮਾਂ ਕਹਿੰਦੇ, ਬੜਾ ਰੁੱਗ ਪਰਿੰਦਾ ਵੀਰੇ ਉਦੋਂ ਮੇਰੇ ਤੇ ਬਹੁਤ ਜ਼ਿਆਦਾ ਪਰਿੰਦਾ ਰੁੱਗ। ਫਿਰ ਝਿੜਕਦੀ ਇਹਨਾਂ ਨੂੰ ਵੀ ਨਾਲ ਮੈਂ ਝਿੜਕੀ ਦਿੰਨੀ, ਮੈਂ ਦਿੰਨੀ ਨਾ ਇਹਨਾਂ ਨੂੰ ਨਾ ਆਵੇ ਵੀ ਸਾਡੀ ਚਾਚੀ ਨੇ ਸਾਨੂੰ ਝਿੜਕਿਆ ਤੇ ਆਪਦੇ ਬੱਚਿਆਂ ਨੂੰ ਨਹੀਂ ਝਿੜਕਿਆ। ਬੜਾ ਦੁੱਖ ਲੱਗਦਾ ਵੀਰੇ ਮੈਨੂੰ ਤੇ ਇਹਨਾਂ ਦਾ ਬਹੁਤ ਜ਼ਿਆਦਾ ਲੱਗਦਾ ਵਾ।
ਚਾਚੀਆਂ ਵੀ ਕਦੇ ਮਾਵਾਂ ਬਣ ਜਾਂਦੀਆਂ, ਅੱਜ ਮਾਂ ਵਾਲਾ।
ਨਹੀਂ ਜੀ, ਨਹੀਂ ਬਣਦੀ, ਉਹ ਗੱਲ ਨਹੀਂ ਬਣਦੀ। ਭਲਾ ਲੱਖ ਮਾਂ ਬਣ ਜੇ, ਨਹੀਂ ਉਹ ਗੱਲ ਬਣਦੀ ਮਾਂ ਵਾਲੀ। ਮੈਨੂੰ ਪਤਾ ਵੀ ਨਹੀਂ ਗੱਲ ਉਹ ਬਣਦੀ। ਜਦੋਂ ਪਿਓ ਆਉਂਦਾ ਫਿਰ ਭੱਜ ਕੇ ਬਾਹਰ ਨੂੰ ਜਾਂਦੇ, ਜੇ ਉਹ ਗੱਲ ਬਣਦੀ ਫਿਰ ਮੇਰੇ ਕੋਲ ਨਾ ਬੈਠੇ ਰਹਿਣ। ਨਹੀਂ ਗੱਲ ਉਹ ਬਣਦੀ, ਇਹ ਗੱਲ ਝੂਠੀ ਆ ਜਿਹੜੀ ਕਹਿ ਦਿੰਦੇ ਚਾਚੀ ਮਾਂ ਬਣ ਜੂ, ਕਦੇ ਨਹੀਂ ਬਣ ਸਕਦੀ ਚਾਚੀ ਮਾਂ।
ਚਲੋ ਭੈਣੇ, ਗੁਰੂ ਸਾਹਿਬ ਅੱਗੇ ਅਰਦਾਸ ਆ ਵੀ ਇਹਨਾਂ ਨੂੰ ਬੱਚਿਆਂ ਨੂੰ ਅੱਗੇ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਕੀ ਨਾਮ ਪੁੱਤ ਤੇਰਾ?
ਅਵਤਾਰ ਸਿੰਘ।
ਅਵਤਾਰ, ਸਕੂਲ ਜਾਂਦੇ ਆ ਤੁਸੀਂ?
ਹਾਂਜੀ।
ਹੂੰ।
ਹਾਂਜੀ।
ਕਿੰਨਵੀਂ ਕਲਾਸ 'ਚ ਪੜ੍ਹਦੇ ਆ?
ਸੱਤਵੀਂ 'ਚ।
ਤੇ ਕਿੰਨੇ ਭਾਈ ਆ ਤੁਸੀਂ?
ਦੋ ਜੀ।
ਇਹ ਵੀ ਭਾਈ ਹੈ ਤੁਹਾਡਾ?
ਹਾਂਜੀ।
ਇਹ ਛੋਟਾ ਕਿ ਵੱਡਾ ਆ?
ਛੋਟਾ ਜੀ।
ਤੇ ਇਹਨੇ ਸਿਰ ਤੇ ਪਰਨਾ ਬੰਨਿਆ, ਤੁਸੀਂ ਕਿਉਂ ਨਹੀਂ ਬੰਨਿਆ?
ਇਹਦੇ ਜੂੜਾ ਜੀ।
ਹੂੰ।
ਜੂੜਾ ਇਹਦੇ।
ਅੱਛਾ, ਇਹਨੇ ਜੂੜਾ ਰੱਖ ਲਿਆ।
ਹਾਂਜੀ।
ਪਹਿਲਾਂ ਕਟਿੰਗ ਸੀਗੀ ਇਹਦੀ?
ਪਹਿਲਾਂ ਵੀ ਜੂੜਾ ਪਹਿਲਾਂ ਕਟਾਇਆ ਸੀ, ਹੁਣ ਫੇਰ ਰੱਖ ਲਿਆ।
ਤੇ ਤੇਰੇ ਦੋਵੇਂ ਭਰਾਵਾਂ ਦੇ ਜੂੜਾ, ਤੇ ਤੂੰ ਨਹੀਂ ਕਦੀ ਸੋਚਿਆ ਮੈਂ ਵੀ ਜੂੜਾ ਰੱਖਣਾ?
ਮੈਂ ਵੀ ਰੱਖਣਾ ਜੀ।
ਤੇਰਾ ਕੀ ਨਾਂ ਆ?
ਮੇਰਾ ਨਾਂ ਸਹਿਜ।
ਸਹਿਜ, ਤੂੰ ਵੀ ਸਕੂਲ ਜਾਂਦਾ ਆ?
ਹਾਂਜੀ।
ਕਿੰਨਵੀਂ ਕਲਾਸ 'ਚ ਪੜ੍ਹਦਾ ਆ?
ਤੀਜੀ 'ਚ।
ਤੇ ਤੂੰ ਆ ਸਿਰ ਤੇ ਪਰਨਾ ਕਿਉਂ ਬੰਨਿਆ?
ਮੈਂ ਜੂੜਾ ਰੱਖਣ ਡਿਆ।
ਅੱਛਾ, ਜੂੜਾ ਰੱਖਣ ਡਿਆ ਵਾ ਤੇ ਸਿਰ ਤੇ ਜਿਹੜਾ ਪਰਨਾ ਬੰਨਣਾ ਸ਼ੁਰੂ ਕਰਤਾ।
ਹਾਂਜੀ।
ਤੇ ਵੱਡਾ ਹੋ ਕੇ ਕੀ ਬਣਨਾ ਤੂੰ? ਤੂੰ ਕੀ ਬਣਨਾ?
ਸਿੱਖ।
ਹੈਂ?
ਸਿੱਖ।
ਹਾਂ, ਇਸ ਤੋਂ ਇਲਾਵਾ ਕੀ ਬਣਨਾ ਤੂੰ? ਪੜ੍ਹਾਈ ਕਰਕੇ ਕੋਈ ਨੌਕਰੀ ਕਰਨੀ ਹੈ, ਕੀ ਬਣਨਾ ਕੀ ਆ?
ਫੌਜ 'ਚ।
ਤੇ ਪੁੱਤ, ਮਾਂ ਚਲੀ ਗਈ ਤੇ ਜਦੋਂ ਮਾਂ ਗਈ ਸੀ, ਤੇਰੀ ਕਿੰਨੀ ਕੁ ਉਮਰ, ਸੰਭਾਲ ਆ ਤੈਨੂੰ ਉਸ ਵੇਲੇ ਦੀ?
ਹਾਂਜੀ।
ਹਾਂ।
8 ਕੁ ਸਾਲ ਉਮਰ ਸੀ।
ਤੇਰੀ ਮਾਂ ਵਾਹਵਾ ਪਿਆਰ ਕਰਦੀ ਸੀ ਤੈਨੂੰ?
ਹਾਂਜੀ।
ਕੀ ਕਹਿੰਦੀ ਹੁੰਦੀ ਸੀ?
ਦੀਪ ਆਂਹਦੇ ਹੁੰਦੇ ਸੀ।
ਅੱਜ ਜਦੋਂ ਕਦੇ ਕੋਈ ਝਿੜਕ ਝਿੜਕ ਦਿੰਦਾ ਤੇ ਫਿਰ ਤੈਨੂੰ ਤੇਰੀ ਮਾਂ ਦੀ ਯਾਦ ਆਉਂਦੀ ਕਦੇ?
ਹਾਂਜੀ, ਆਉਂਦੀ।
ਫਿਰ ਰੋਣਾ ਤੂੰ ਯਾਦ ਕਰਕੇ?
ਹਾਂਜੀ, ਰੋਣਾ।
ਆਪਾਂ ਰੋਣਾ ਨਹੀਂ ਅੱਜ ਤੋਂ ਬਾਅਦ, ਅੱਜ ਵਾਹਿਗੁਰੂ ਨੂੰ ਆਪਾਂ ਯਾਦ ਕਰਨਾ, ਠੀਕ ਆ? ਅੱਜ ਤੋਂ ਬਾਅਦ।
ਹਾਂਜੀ।
ਠੀਕ ਆ?
ਹਾਂਜੀ।
ਤੈਨੂੰ ਪਤਾ ਵੀ ਜਿਹੜਾ ਵਾਹਿਗੁਰੂ ਉਹ ਸਾਰਿਆਂ ਦਾ ਸਹਾਈ ਹੁੰਦਾ ਆ?
ਹਾਂਜੀ।
ਹੈਨਾ? ਦੱਸਿਆ ਕਿਸੇ ਨੇ ਕਦੇ? ਤਾਂ ਦੋਸਤੋ, ਇਹ ਪਰਿਵਾਰ ਦੇ ਹਾਲਾਤ ਆ। ਇੱਕ ਪਾਸੇ ਅੰਤਾਂ ਦੀ ਗਰੀਬੀ ਹੈ, ਪੂਰੇ ਪਰਿਵਾਰ ਨੂੰ ਦਿਹਾੜੀ ਕਰਕੇ ਆਪਦੀ ਜ਼ਿੰਦਗੀ ਦਾ ਗੁਜ਼ਰਾਨ ਕਰਨਾ ਪੈਂਦਾ, ਤਾਂ ਦੂਜੇ ਪਾਸੇ ਦਰਿਆ ਦੇ ਕੰਢੇ ਆ, ਮੌਤ ਦੇ ਮੂੰਹ ਦੇ ਵਿੱਚ ਹੈ। ਕਿਸੇ ਵੇਲੇ ਵੀ ਦਰਿਆ ਚਾੜ੍ਹੇ ਆਉਂਦਾ ਤਾਂ ਇਹਨਾਂ ਦੀ ਜ਼ਿੰਦਗੀ ਤੇ ਬਣ ਜਾਂਦੀ ਹੈ। ਛੋਟੇ ਛੋਟੇ ਬੱਚਿਆਂ ਨੂੰ ਆਪਦੀਆਂ ਬੁੱਕਲਾਂ ਦੇ ਵਿੱਚ ਲੁਕਾਉਂਦੇ ਆ ਔਰ ਇਸ ਵੇਲੇ ਜਿਹੜਾ ਲਗਾਤਾਰ 22 ਦਿਨ ਪਾਣੀ ਵਗਣ ਕਰਕੇ ਇਹਨਾਂ ਦੇ ਘਰ ਦੇ ਹਾਲਾਤ ਕਿੱਦਾਂ ਦੇ ਬਣ ਚੁੱਕੇ ਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ। ਘਰ ਢਹਿਣ ਦੇ ਕਿਨਾਰੇ ਆ, ਪਰ ਆਪਦੀਆਂ ਜਾਨਾਂ ਤੋਂ ਕੀਮਤੀ ਆਪਦੇ ਬੱਚਿਆਂ ਨੂੰ ਲੁਕਾਉਂਦੇ ਆ। ਇਸੇ ਨੂੰ ਲੈ ਕੇ ਫਿਕਰ ਬਣੀ ਹੈ ਕਿ ਆਪਦੇ ਬੱਚਿਆਂ ਨੂੰ ਕੋਈ ਚੋਟ ਨਾ ਵੱਜ ਜਾਵੇ ਤੇ ਇਸੇ ਦੇ ਮਾਰਿਆਂ ਨੇ ਆਪਦੇ ਕੁਝ ਕਮਰੇ ਹੋਣ ਦੀ ਬਜਾਏ ਵੀ ਇੱਕ ਬਾਹਰ ਆਰਜੀ ਤੌਰ ਤੇ ਤੰਬੂ ਪਾਇਆ ਹੋਇਆ ਹੈ ਕਿ ਜੇ ਰੱਬ ਨਾ ਕਰੇ ਇਦਾਂ ਦੀ ਕੋਈ ਅਣਹੋਣੀ ਵਾਪਰ ਗਈ ਤੇ ਅਸੀਂ ਕਿਸ ਤਰੀਕੇ ਦੇ ਨਾਲ ਇਹਦੀ ਭਰਪਾਈ ਕਰਾਂਗੇ। ਇਸੇ ਨੂੰ ਲੈ ਕੇ ਬਜ਼ੁਰਗ ਸਾਹਿਬਾਨ ਦੇ ਨਾਲ ਗੱਲਬਾਤ ਕੀਤੀ ਹੈ। ਬਾਪੂ ਜੀ, ਤੁਹਾਡਾ ਜਿਹੜਾ ਐਡਰੈਸ ਆ ਜਾਂ ਪਤਾ ਜਾਂ ਮੋਬਾਈਲ ਨੰਬਰ ਹੈ, ਤੁਸੀਂ ਵੀਡੀਓ ਦੇ ਵਿੱਚ ਦੱਸ ਦਿਓ ਤਾਂ ਜੋ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੁਹਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਆ।
ਦੱਸੋ।
ਨੰਬਰ 9815405334 ਵੀਰੇ। ਹਾਂਜੀ।
ਤੇ ਨਾਮ ਕੀ, ਪੂਰਾ ਐਡਰੈਸ ਦੱਸ ਦਿਓ ਜੀ ਇੱਥੋਂ ਦਾ। ਪਿੰਡ ਟੱਲੀ ਕਲਾਂ, ਨੇੜੇ ਬੰਡਾਲਾ, ਫਿਰੋਜ਼ਪੁਰ ਜ਼ਿਲ੍ਹਾ।
ਡਾਕਖਾਨਾ ਰੁਕਣੇ ਵਾਲਾ ਹੈ। ਸਾਡਾ ਜ਼ਿਲ੍ਹਾ ਵੀ ਫਿਰੋਜ਼ਪੁਰ ਤੇ ਜ਼ਿਲ੍ਹਾ ਵੀ, ਤਹਿਸੀਲ ਵੀ ਫਿਰੋਜ਼ਪੁਰ ਆਪਣੀ।
ਬਾਪੂ ਜੀ, ਤੁਸੀਂ ਦੇਸ਼ ਵਿਦੇਸ਼ ਵਿੱਚ ਜਿਹੜੀਆਂ ਸੰਗਤਾਂ ਬੈਠੀਆਂ ਉਹਨਾਂ ਦੇ ਕੋਲੋਂ ਕੀ ਅਪੀਲ ਕੀ ਕਰਦੇ ਆ, ਕੀ ਮੰਗ ਰੱਖਦੇ ਆ?
ਅਪੀਲ ਇਹੋ ਕਰਦੇ ਆ ਵੀ ਜੇ ਕੋਈ ਮਦਦ ਕਰ ਸਕਦਾ ਸਾਡੀ ਗਰੀਬਾਂ ਦੀ ਤੇ ਕਰ ਦੇਵੇ, ਬਹੁਤ ਮਹਾਰਾਜ।
ਮਦਦ ਕੀ ਚਾਹੁੰਦੇ ਆ ਤੁਸੀਂ?
ਮਦਦ ਤਾਂ ਕਮਰੇ ਕੁਮਰੇ ਪਏ ਸਾਡੇ ਪੈ ਜਾਣ, ਇੱਕ ਵਾਰ ਸੂਤਰ ਹੋ ਜਾਣ, ਠੀਕ ਹੋ ਜਾਣ ਤੇ ਗਾਂਹ ਗਰੀਬ ਪਰਿਵਾਰ ਕੋਈ ਚਲੋ ਕੁਛ ਨਾ ਕੁਛ ਦਿਹਾੜੀ ਦਾ ਆਪਾਂ ਹੋਰ ਕਰਦੇ ਆ ਮੁੰਡੇ, ਘਰ ਦਾ ਕੋਈ ਚੱਲੀ ਜਾਊਗਾ। ਤੇ ਜੇ ਦਿਹਾੜੀ ਤੇ ਨਿਰੀ ਤੇ ਨਹੀਂ ਇਹ ਸਾਥੋਂ ਬਣਨੇ ਤੇ ਫੇਰ ਤਾਂ ਉਹੀ ਹਾਲ ਆ ਜਿਹੜਾ ਸਾਡਾ ਬਾਹਰ ਹੈਗਾ, ਤਰਪਾਲਾਂ ਲੱਗੀਆਂ ਦਾ।
ਸੋ ਦੋਸਤੋ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀ ਆ ਕਿ ਜੇ ਤੁਸੀਂ ਇਸ ਪਰਿਵਾਰ ਨੂੰ ਨਹੀਂ ਪੈਸੇ ਭੇਜ ਸਕਦੇ ਆਪਦੀ ਦਸਵੰਧ ਦੀ ਮਾਇਆ ਚੋਂ, ਤੇ ਇਹਨਾਂ ਨੂੰ ਸਾਜੋ ਸਮਾਨ ਜਾਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਉਹ ਡਾਇਰੈਕਟ ਭੇਜੋ, ਇਹਨਾਂ ਦੀ ਮਦਦ ਜ਼ਰੂਰ ਕਰੋ। ਤੇ ਖਾਸ ਤੌਰ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਅੱਗੇ ਬੇਨਤੀ ਕਰਦਿਆਂ ਹੋਇਆਂ ਤੁਹਾਡੇ ਤੋਂ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।